ਆ। ਮੈਂ ਕਹੂੰਗਾ ਇੱਥੇ ਆ ਕੇ ਪਤਾ ਲੱਗਦਾ ਕਿਵੇਂ ਆ, ਕਿਉਂ ਨਹੀਂ ਹੁਣ ਆਉਂਦੇ ਇੱਥੇ, ਕਿਵੇਂ ਉਹ ਸਿਰਫ ਆਪਦੇ ਕਿਸ਼ਤੀਆਂ 'ਚ ਬਹਿ ਕੇ ਫੋਟੋਆਂ ਕਰਾਉਣ ਨੂੰ ਆਗੇ। ਹੁਣ ਅੱਗੇ ਆਉਣ ਨਾ, ਉਹ ਤਾਂ ਸਵੇਰ ਸਵੇਰ ਆਉਂਦੇ ਆ ਜਾਂ ਕਿਸੇ ਟਾਈਮ ਆਉਂਦੇ ਆ ਕਿ ਇਕੱਠੇ ਹੋ ਕੇ ਆਪਦਾ ਉਹਨਾਂ ਕੋਲੇ ਚੈਨਲਸ ਆਪਦੇ ਹੈਗੇ ਆ, ਸਾਰਾ ਮੀਡੀਆ ਆਪਦਾ ਹੈਗਾ, ਉਸ ਤਰੀਕੇ ਨਾਲ ਉਹ ਆਪਦੇ ਆਪ ਨੂੰ ਪ੍ਰਮੋਟ ਕਰਦੇ ਨਹੀਂ। ਪਰ ਜੇ ਮੈਂ ਅੱਜ ਗੱਲ ਕਰਾਂ ਵੀ ਪੰਜਾਬ ਦੇ ਲੋਕ ਬਹੁਤ ਸਿਆਣੇ ਹੋ ਚੁੱਕੇ ਆ, ਇਹ ਚੀਜ਼ ਉਹਨਾਂ ਦੀ ਸਮਝਦੇ ਆ ਤੇ ਉਹਨਾਂ ਨੂੰ ਕਿਵੇਂ ਇੱਥੋਂ ਫਟਕਾਰ ਪੈ ਰਹੀ ਆ ਤੇ ਕਿਵੇਂ ਉਹਨਾਂ ਦਾ ਵਿਰੋਧ ਹੋ ਰਿਹਾ, ਉਹਨਾਂ ਨੂੰ ਭਲੀ ਭਾਤੀ ਪਤਾ।
ਜੀ ਜੀ ਜਿਵੇਂ ਕਹਿੰਦੇ ਐਸੇ ਪੰਜਾਬ ਦੇ ਹਮਦਰਦੀ ਅਸੀਂ ਕਹਿ ਦਿੰਦੇ ਆ, ਅੱਜ ਦਿੱਲੀ ਦੇ ਮੁੱਖ ਮੰਤਰੀ ਆਏ ਆ ਕੇਜਰੀਵਾਲ ਜੀ, ਜੀ ਦੌਰਾ ਕਰ ਰਹੇ ਆ ਪ੍ਰਭਾਵਿਤ ਦਾ, ਲੱਗਦਾ ਵੀ ਕੁਝ ਦੇ ਕੇ ਜਾਣਗੇ, ਕੋਈ ਪੈਕੇਜ ਲਿਆਏ ਹੋਣਗੇ?
ਇਹ ਨਹੀਂ, ਦੇਖੋ ਪੈਕੇਜ ਕੀ, ਉਹ ਤਾਂ ਬੁੱਧੂ ਬਣਾਉਣ ਆਏ ਆ। ਜਿਵੇਂ ਆ ਪਰਸੋਂ ਇੱਥੇ ਮੁੱਖ ਮੰਤਰੀ ਬਣਾ ਕੇ ਗਿਆ ਹੈਗਾ, ਉਹ ਕੀ ਬਣਾ ਕੇ ਗਿਆ ਵੀ ਪਿੰਡ ਪਹਿਲਾਂ ਹੀ ਕੈਪਚਰ ਕਰ ਲਿਆ ਉਹਨਾਂ ਨੇ। ਆਪਦੇ ਜਿਹੜੇ ਦਿਖਾਉਣ ਦੇ ਜਿਹੜਾ ਨਾਟਕਬਾਜ਼ੀ ਉਹ ਕਰਦਾ, ਉਹੀ ਉਹਨਾਂ ਨੇ ਦਿਖਾਈ ਆ ਵੀ ਆਪਦੇ ਹੀ ਲਿਆ ਕੇ ਲੋਕ ਪਿੰਡ 'ਚ ਦਿਖਾਤੇ, ਰੋ ਪਏ, ਉਹਨਾਂ ਦੀ ਮਦਦ ਕਰਤੀ। ਜਿਹੜੇ ਐਕਚੁਅਲ ਪਿੰਡ ਵਾਲੇ ਸੀ ਉਹਨਾਂ ਨੂੰ ਤਾਂ ਉਹਨਾਂ ਨੇ ਪਹਿਲਾਂ ਹੀ ਕੈਪਚਰ ਕਰ ਲਿਆ ਸੀਗਾ। ਤੇ ਜਿਹੜੀ ਉਦੋਂ ਤਾਂ ਇੱਥੇ ਐਡਮਿਨਿਸਟ੍ਰੇਸ਼ਨ ਦੀਆਂ ਚਾਰ ਵੋਟਾਂ ਸੀ ਪਰਸੋਂ ਤਾਂ, ਤੇ ਅੱਜ ਉਹ ਕੱਢ ਕੇ ਲੈ ਗਏ ਤੇ ਇੱਕ ਉਹਨਾਂ ਦੀ ਬੰਦ ਪਈ ਆ। ਕਹਿੰਦੇ ਜੀ ਇਹ ਸਾਡੀ ਤਾਂ ਚੱਲਣ ਯੋਗ ਹਾਲਤ 'ਚ ਹੀ ਨਹੀਂ ਹੈਗੀ। ਫਿਰ ਜੇ ਚੱਲਣ ਯੋਗ ਹਾਲਤ 'ਚ ਨਹੀਂ ਤਾਂ ਉਹਨੂੰ ਲੈ ਕੇ ਕਿਉਂ ਆਏ ਹੋ ਇੱਥੇ, ਸਾਨੂੰ ਬੁੱਧੂ ਬਣਾਉਣ ਨੂੰ ਹੋਗੇ? ਇਹ ਚੀਜ਼ਾਂ ਦੇਖੋ, ਸਰਕਾਰ ਦੀਆਂ ਜਿਹੜੀਆਂ ਨੀਤੀਆਂ ਉਹ ਸਭ ਸਮਝ ਚੁੱਕੇ ਆ ਤੇ ਇਹ ਸਮਝ ਕੇ ਲੋਕ ਆਪ ਮੁਹਾਰੇ ਹੋ ਗਏ ਆ। ਪੰਜਾਬ ਦੇ ਲੋਕੀ, ਜੇ ਪੰਜਾਬ ਦੀ ਆਵਾਮ ਆਪਦੇ ਪੰਜਾਬ ਨਾਲ ਹਮੇਸ਼ਾ ਖੜੀ ਆ, ਇਹੀ ਆ ਵੀ ਗੁਰੂ ਸਾਹਿਬ ਨੇ ਜਦੋਂ ਆਪਾਂ ਨੂੰ ਕਹਿਤਾ ਵੀ ਗੁਰੂ ਸਾਹਿਬ ਨੇ ਆਪਾਂ ਨੂੰ ਇਹ ਫਲਸਫਾ ਦਿੱਤਾ ਵੀ ਆਪਾਂ ਆਪਣਿਆਂ ਨਾਲ ਖੜਨਾ ਤੇ ਆਪਾਂ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਚੱਲਣਾ, ਉਹੀ ਅੱਜ ਇੱਥੇ ਪ੍ਰਤੱਖ ਦੇਖਣ ਨੂੰ ਮਿਲ ਰਿਹਾ।
ਸਿੱਧੂ ਸਿੱਧੂ ਸਾਹਿਬ, ਇਹ ਜਿਹੜੀ ਬੋਟ ਲੈ ਕੇ ਆਏ ਹੋ, ਇਹਦੀ ਕੀਮਤ ਕਿੰਨੀ ਹੈ ਔਰ ਇਹ ਤੁਹਾਨੂੰ ਕੀ ਜ਼ਰੂਰਤ ਪਈ ਕਿ ਸਰਕਾਰ ਦਾ ਫੇਲੀਅਰ ਹੈ ਕਿ ਵੋਟਾਂ ਤੁਹਾਨੂੰ ਆਪ ਨੂੰ ਲਿਆਉਣੀਆਂ ਪੈ ਰਹੀਆਂ? ਸੀਐਮ ਸਾਹਿਬ ਦੇ ਤਾਂ ਬਹੁਤ ਵੱਡੇ ਦਾਅਵੇ ਸੀ ਕਿ ਹੈਲੀਕਾਪਟਰ ਦੇ ਦਿਆਂਗੇ, ਵੋਟਾਂ ਦੇ ਦਿਆਂਗੇ, ਕੁਕੜੀ ਦੇ ਆਂਡੇ ਤੇ ਫਲਾਣਾ ਤੇ ਜਿਵੇਂ ਚੁਟਕਲੇਬਾਜ਼ੀ ਕਰਦੇ ਨੇ, ਇਹਦੇ ਤੇ ਤੁਹਾਡਾ ਕੀ ਆਨਸਰ ਹੈ? ਵੋਟ ਦੀ ਕੀਮਤ ਔਰ ਆਪਦੇ ਕੋਲੋਂ ਲਿਆਉਣੀਆਂ ਪੈ ਰਹੀਆਂ, ਕਿ ਸਰਕਾਰ ਦਾ ਫੇਲੀਅਰ ਹੈ?
ਨਹੀਂ, ਦੇਖੋ ਇਹ ਚੀਜ਼ ਤਾਂ ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਹੈ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਇੱਥੇ ਐਨਡੀਆਰਐਫ ਦੀਆਂ ਦੋ ਬੋਟਾਂ, ਤੀਸਰੀ ਜਿਹੜੀ ਇੱਥੋਂ ਦੀ ਲੋਕਲ ਐਡਮਿਨਿਸਟ੍ਰੇਸ਼ਨ ਦੀ ਬੋਟ ਆ, ਉਹ ਕਹਿੰਦੇ ਸਾਡੀ ਚੱਲਣਯੋਗ ਹਾਲਤ 'ਚ ਨਹੀਂ। ਤੇ ਇਹ ਬੋਟ ਅਸੀਂ, ਜੇ ਮੈਂ ਗੱਲ ਕਰਾਂ, ਅਸੀਂ ਬਾਏ ਨਹੀਂ ਕੀਤੀ, ਅਸੀਂ ਖਾਲਸਾ ਏਡ ਵਾਲਿਆਂ ਤੋਂ ਹੈਲਪ ਲਈ ਹੈਗੀ, ਉਹਨਾਂ ਨੇ ਸਾਨੂੰ ਇਹ ਬੋਟ ਅਰੇਂਜ ਕਰਾ ਕੇ ਦਿੱਤੀ ਹੈਗੀ।
ਠੀਕ।
ਕਿਉਂਕਿ ਜੇ ਆਪਣੀਆਂ ਦੇਖੀਏ ਬਹੁਤ ਆਰਗੇਨਾਈਜੇਸ਼ਨਸ ਆ ਪੰਜਾਬ 'ਚ ਜਿਹੜੀਆਂ ਕੰਮ ਕਰ ਰਹੀਆਂ, ਕੋਈ ਵੱਧ ਸਮਰੱਥਾ ਕਈਆਂ ਕੋਲੇ, ਕਈਆਂ ਕੋਲੇ ਨਹੀਂ ਹੈਗੀ, ਪਰ ਜੇ ਆਪਾਂ ਕਹਿ ਲਈਏ ਜਜ਼ਬਾ ਬਹੁਤ ਆ ਪੰਜਾਬੀਆਂ 'ਚ।
ਪਰਸੋਂ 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 ਭਗਵੰਤ ਮਾਨ ਇੱਥੇ ਆਇਆ, ਸੱਤ ਵੋਟਾਂ ਇਹ ਆਈਆਂ ਵਾ ਔਰ ਇੱਕ ਦਿਨ ਪਹਿਲਾਂ ਸ਼ਾਮ ਨੂੰ ਆ ਗਈਆਂ ਸੀ, ਇੱਥੇ ਹੀ ਸੀ। ਉਹਨਾਂ ਨੇ ਆ ਕੇ ਸਾਰੀ ਤਿਆਰੀ ਕਰਨੀ ਸ਼ੁਰੂ ਕਰਤੀ। ਪਰਸੋਂ ਭਗਵੰਤ ਮਾਨ ਜਦੋਂ ਆਇਆ ਤੇ ਅੱਠ ਵਜੇ ਇਸ ਰਸਤੇ ਤੇ ਪੁਲਿਸ ਹੀ ਪੁਲਿਸ ਲੱਗ ਗਈ, ਕਿਸੇ ਨੂੰ ਇੱਧਰ ਆਉਣਾ ਜਾਣਾ ਬੰਦ ਕਰਤਾ। ਆ ਲੰਗਰਾਂ ਦੇ ਜਿਹੜੇ ਬੈਨਰ ਲੱਗੇ ਸੀ ਲੋਕਾਂ ਦੇ, ਉਹ ਵੀ ਲੁਹਾਤੇ ਉਹਨਾਂ ਨੇ, ਔਰ ਜਿਹੜਾ ਰਾਸ਼ਨ ਲੋਕ ਲੈ ਕੇ ਆਏ ਉਹਨਾਂ ਨੂੰ ਪਿੱਛੇ ਹਸੈਨੀ ਵਾਲੇ ਤੋਂ ਪਿੱਛੇ ਮੋੜਤਾ। ਆਖਰਕਾਰ ਉਹ ਲੋਕ ਪਰੇਸ਼ਾਨ ਹੋਏ ਚਾਰ ਵਜੇ ਤੱਕ।
ਇੱਥੇ ਬਾਰਾਂ ਵਜੇ, ਇੱਕ ਵਜੇ ਭਗਵੰਤ ਮਾਨ ਆਇਆ ਤੇ ਢਾਈ ਤਿੰਨ ਤਿੰਨ ਘੰਟੇ ਉਹਨੇ ਵੋਟਾਂ ਦੇ ਉੱਤੇ, ਜਿਹੜੀਆਂ ਸਰਕਾਰੀ ਵੋਟਾਂ ਸੀ, ਫੋਟੋਆਂ ਖਿੱਚੀਆਂ, ਬਸ ਵੀਡੀਓ ਬਣਾਈਆਂ। ਜਿਹੜੀ ਉਹ ਬੀਬੀ ਨੇ ਡਰਾਮਾ ਕੀਤਾ ਨਾ ਰੋ ਕੇ, ਉਹ ਵੀ ਇਸੇ ਪਿੰਡ 'ਚ ਕੀਤਾ। ਪਿੰਡ ਵਾਲੇ ਟੋਟਲ ਵਿਰੋਧ ਕਰ ਰਹੇ ਸੀ, ਅਸੀਂ ਕੋਲੇ ਸੀ, ਔਰ ਪਿੰਡ ਵਾਲਿਆਂ ਨੂੰ ਧੱਕ ਕੇ ਪ੍ਰਸ਼ਾਸਨ ਨੇ ਪਾਸੇ ਕਰਤਾ। ਪੇਡ ਬੰਦੇ ਲਿਆ ਕੇ ਭਗਵੰਤ ਮਾਨ ਦੇ ਸਾਹਮਣੇ ਖਲਿਆਰ ਕੇ ਉਹਨਾਂ ਨੂੰ ਸ਼ੋਅ ਕੀਤਾ ਕਿ ਪਿੰਡ ਵਾਲਿਆਂ ਨਾਲ ਭਗਵੰਤ ਮਾਨ ਦੀ ਗੱਲਬਾਤ ਹੋਈ।
ਤੇ ਬਾਬਾ ਜੀ, ਉਹ ਜਿਹੜੀ ਬੀਬੀ ਹੈ, ਉਹਨਾਂ ਦੀ ਮੈਂ ਹੁਣੇ ਇੰਟਰਵਿਊ ਕਰ ਰਿਹਾ ਸੀ। ਕੋਈ ਚੇਅਰਮੈਨ ਆਏ ਨੇ ਸੰਗਰੂਰ ਤੋਂ, ਆਏ ਸਰਕਾਰ ਵੱਲੋਂ ਨੇ, ਔਰ ਉਹ ਬੀਬੀ ਪਿੱਛੇ ਪਿੱਛੇ ਲੁਕਦੀ ਫਿਰਦੀ ਸੀ। ਉਹ ਬੀਬੀ ਹੁਣ ਵੀ ਇੱਥੇ ਫਿਰ ਰਹੇ ਨੇ।
ਹੁਣ ਵੀ ਹੁਣ ਵੀ ਅੱਜ ਵੀ ਆਈ ਉਹ।
ਹਾਂਜੀ ਹਾਂਜੀ, ਗੱਲ ਕੁਐਸਚਨ ਲੈ ਲਓ। ਉਹ ਬੀਬੀ ਹੁਣ ਵੀ ਇੱਥੇ ਹੀ ਘੁੰਮ ਰਹੇ ਨੇ ਔਰ ਮੈਂ ਉਹਨਾਂ ਦੀ ਇੰਟਰਵਿਊ ਕਰਨ ਲੱਗਾ ਚੇਅਰਮੈਨ ਸਾਹਿਬ ਦੀ, ਤੇ ਬੀਬੀ ਪਿੱਛੇ ਪਿੱਛੇ ਹੋ ਰਹੇ ਸੀ, ਕਿਉਂਕਿ ਬੀਬੀ ਜੀ ਮੈਨੂੰ ਲੱਗਦਾ ਸ਼ਰਮਿੰਦਾ ਮਹਿਸੂਸ ਕਰ ਰਹੇ। ਭਗਵੰਤ ਮਾਨ ਜੀ ਜਿਹੜਾ ਰੋ ਰਹੇ ਸੀ, ਇਹ ਤੁਹਾਡੇ ਇਕੱਲੀ ਡਰਾਮੇਬਾਜ਼ੀ ਸੀ ਜਾਂ ਬਹੁਤ ਜ਼ਿਆਦਾ ਉਹਨਾਂ ਨੂੰ ਵਿਰਾਗ ਆ ਰਿਹਾ ਸੀ ਪੰਜਾਬ ਪ੍ਰਤੀ? ਇਹਨਾਂ ਥੋੜ੍ਹਾ
ਦੇਖੋ, ਭਗਵੰਤ ਮਾਨ ਇੱਕ ਕਲਾਕਾਰ ਆ।
ਹਾਂਜੀ।
ਕਲਾਕਾਰੀ ਵਿੱਚ ਕਈ ਵਾਰੀ ਅੱਖਾਂ ਚੋਂ ਅਥਰੂ ਵਿਖਾਉਣੇ ਪੈਂਦੇ ਡਰਾਮੇਬਾਜ਼ੀ ਕਰਕੇ।
ਹਾਂਜੀ।
ਉਹੋ ਹੀ ਚੀਜ਼ ਉਹ ਅੱਜ ਪੰਜਾਬ ਦੇ ਲੋਕਾਂ ਦੇ ਨਾਲ, ਮੈਂ ਕਹੂੰ, ਇਹ ਕੋਝਾ ਮਜ਼ਾਕ ਕਰ ਰਿਹਾ ਉਹ ਇੱਕ ਤਰੀਕੇ ਨਾਲ। ਲੋਕ ਡੁੱਬ ਰਿਹਾ, ਨੀਰੋ ਬੰਸਰੀ ਵਜਾ ਰਿਹਾ ਹਨਾ, ਇਹ ਸੜ ਰਹੇ ਲੋਕ ਵਿਚਾਰੇ ਡੁੱਬ ਰਹੇ ਆ, ਉਹ ਆ ਕੇ ਇੱਥੇ ਪਿਕਨਿਕ ਮਨਾ ਰਿਹਾ ਉਹ। ਚਾਹੀਦਾ ਇਹ ਸੀ ਕਿ ਚਲੋ ਯਾਰ, ਪਹਿਲਾਂ ਨਹੀਂ ਕੁਝ ਕਰ ਸਕੀ ਸਰਕਾਰ, ਹੁਣ ਹੀ ਹਰ ਜਗ੍ਹਾ ਦੇ ਉੱਤੇ ਸਰਕਾਰ ਸਰਕਾਰ ਵੱਲੋਂ ਕੈਂਪ ਲਾਏ ਜਾਂਦੇ, ਇਹਨਾਂ ਲੋਕਾਂ ਨੂੰ ਕੱਢ ਕੇ ਕੈਂਪਾਂ ਦੇ ਵਿੱਚ ਛੱਡਿਆ ਛੱਡਿਆ ਜਾਂਦਾ।
ਮੈਂ ਗੱਲ ਇਹ ਕਰਦੇ ਤੁਹਾਡੀ।